ਚਵਾਈ ਦਾ ਉਹੀ ਗੱਲ ਆ ਵੀ ਪੂਰੀ ਮੋਟੀ ਆ ਹਨਾ।
ਪੂਰੀ ਮੋਟੀ ਬਾਈ,
ਹਾਂ, ਅਗਲਿਆਂ ਚੋਂ ਵੀ ਮਾਰ ਦੋ।
ਕੋਈ ਭੂਰ ਨਹੀਂ ਸਾਰ ਲੈਂਦੇ, ਡਾਂਗ ਵਾਂਗੂ ਚਵਾਈ ਵੜਦੀ ਹੈ।
ਯਾਰ ਚਵਾਈ ਦੇ ਤਾਂ ਸੱਜਣੋ ਤੁਹਾਨੂੰ ਨਾ ਹੱਥ ਲਾਉਣ ਦੀ ਵੀ ਲੋੜ ਨਹੀਂ ਪੈਣੀ। ਆਨਲਾਈਨ ਵੀ ਕਿਸੇ ਸੱਜਣ ਨੇ ਮੰਗਾਉਣੀ ਆ, ਬਾਈ ਤੋਂ ਮੰਗਾ ਸਕਦਾ, ਚਵਾਈ ਦੇ ਹੱਥ ਲਾਉਣ ਦੀ ਲੋੜ ਨਹੀਂ। ਤੇ ਲੈ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਫੇਸ ਕੁਆਲਿਟੀ ਵੱਛੀ ਦੀ, ਇਹ ਵੀ ਪਿਓਰ ਪੰਜਾਬ ਵਾਲੀ ਜਰਸੀ ਦੇ ਵਿੱਚ ਆ ਗਈ। ਕਿਉਂਕਿ ਇਹਦੀ ਚਵਾਈ ਹੋਈ ਨੂੰ ਦੋ ਢਾਈ ਕੁ ਘੰਟੇ ਹੋਏ ਨੇ ਇਸ ਟਾਈਮ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਥਣ ਥਨੌਟ ਵੀ ਚੰਗਾ ਲੱਗਿਆ, ਟੌਪ ਕੁਆਲਿਟੀ ਦਾ ਲੱਗਿਆ ਪੂਰਾ। ਤੇ ਹਵਾਨੇ ਦੇ ਸੱਜਣੋ ਇਧਰਲੇ ਬੰਨੇ ਨਾੜਾਂ ਨੂੜਾਂ ਵੀ ਬਹੁਤ ਨੇ ਜੇ ਗੱਲ ਕਰ ਲਈਏ। ਸੂਆ ਹੈਗਾ ਦੂਜਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਾਨਵਰ ਦਿਖਾਵਾਂਗੇ ਤਿੰਨ, ਇੱਕ ਤਾਂ ਦਿਖਾਵਾਂਗੇ ਸੱਜਣੋ ਬੂਰੀ ਝੋਟੀ ਆ, ਤਾਜੀ ਸੂਈ ਆ, ਫੁੱਲ ਵੱਡੇ ਕੱਦ ਕਾਰ ਚ ਆ। ਤੇ ਇੱਕ ਆ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ ਆ, ਇਹ ਗੱਭਣ ਆ ਤੇ ਜਰਸੀ ਆ ਵੀ ਪੰਜਾਬ ਵਾਲੀ ਆ ਸੱਜਣੋ। ਓਏ ਇਹ ਆ ਗਈ ਬਲੈਕ ਰੰਗ 'ਚ, ਇਹ ਮੂੰਹੋਂ ਖੀਰੀ ਆ ਗਈ, ਇਹ ਤਾਜੀ ਸੂਈ ਆ ਬਾਈ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਬਾਕੀ ਕਰਦੇ ਆ ਸਾਰੀ ਡਿਟੇਲ ਬਾਈ ਨਾਲ। ਹੋਰ ਮਾਦੇ ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂ ਵਧੀਆ ਜੀ, ਵਧੀਆ ਹਾਂ ਇੱਥੋਂ ਕਰ ਲਓ ਬਾਈ ਜੀ।
ਹਾਂ, ਇੱਥੋਂ ਕਰ ਲਈਏ ਸਟਾਰਟ। ਹਾਂ, ਤੋਰ ਦੋ ਲੈ ਖੋਲ ਕੇ, ਨਾਲ ਨਾਲ ਹੀ ਦੱਸ ਦੋ ਡਿਟੇਲ।
ਲੈ ਪੁੱਤ ਖੋਲ ਬੱਚੀ।
ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ ਇਹ?
ਇਹ ਭਲੂਣ ਸੂਈ ਆ ਬਾਈ, ਰਾਤ ਦੀ ਸੂਈ ਆ ਜੀ, ਜੇਰ ਜੂਰ ਜਮਾ ਓਕੇ ਆ ਜੀ ਇਹਦੀ।
ਹਾਂ ਲੈ ਸੱਜਣੋ, ਜੇਰ ਇਹਦੀ ਡਾਨਾ ਮੈਂ ਇੱਧਰ ਤੁਹਾਨੂੰ ਦਿਖਾ ਦੇਣਾ। ਤੇ ਦੰਦਾਂ 'ਚ ਕਿਵੇਂ ਆ ਮਾਦੇ?
ਪਰਲੀ ਸਾਈਡ ਦੰਦਾਂ ਚੋਂ ਬਾਈ ਇਹ ਖੀਰੀ ਆ ਜੀ।
ਅੱਛਾ, ਦੰਦਾਂ 'ਚ ਖੀਰੀ ਆ।
ਹਾਂਜੀ ਹਾਂਜੀ,
ਤਾਂ ਦੰਦਾਂ 'ਚ ਸੱਜਣੋ ਖੀਰੀ ਆ। ਓਏ ਆ ਵੀ ਬਲੈਕ ਰੰਗ 'ਚ ਗਈ ਜੇ ਗੱਲ ਕਰ ਲਈਏ, ਕਿਉਂਕਿ ਬਲੈਕ ਰੰਗ ਦੀਆਂ ਜਰਸੀਆਂ ਬਹੁਤ ਘੱਟ ਮਿਲਦੀਆਂ ਨੇ। ਖੀਰੀ ਦੇ ਹਿਸਾਬ ਨਾਲ ਬਾਡੀ ਬੂਡੀ ਵੀ ਚੰਗੀ ਆ ਇਹਦੀ ਤੇ ਥਣ ਥਣੌਟ ਵੀ ਚੰਗਾ ਲੱਗਿਆ ਜੇ ਗੱਲ ਕਰ ਲਈਏ। ਤੇ ਮੇਨ ਗੱਲ ਆ ਜਿਹੜੀ ਯਾਰ ਫੇਸ ਕੁਆਲਿਟੀ ਵੀ ਬਾਹਲੀ ਪਿਆਰੀ ਆ ਵੱਛੀ ਦੀ। ਇੱਥੇ ਤੋਂ ਥਣ ਥਣ ਚੈੱਕ ਕਰ ਸਕਦੇ ਹੋ। ਲੈ ਚੱਲ ਅੱਗੇ ਨੂੰ, ਅੱਗੇ ਨੂੰ ਲੈ ਚੱਲ। ਥਣ ਥਣੌਟ ਚੰਗਾ ਲੱਗਿਆ ਤੇ ਆਰਡਰ ਵੀ ਯਾਰ ਇਹ ਚੰਗਾ ਬਣਾਊਗੀ ਤੇ ਰੱਖੂਗੀ ਵੀ ਫਿਕਸ ਹਨਾ। ਚਵਾਈ ਚ ਵੀ ਫੋਕੀ ਲੱਗਦੀ ਹੈ ਨਾ।
ਬਹੁਤ ਪੋਲੀ ਆ ਬਾਈ, ਚਵਾਈ ਚੂਈ ਦੀ ਆ, ਹੱਥ ਲਾਇਆ ਪਸ਼ੂ ਨੂੰ ਹੁਣ ਆਈ ਆ, ਬੋਲਾ ਕੱਢਣਾ ਸੀਗਾ ਬਾਈ ਇਹਦਾ।
ਹਾਂ ਠੀਕ ਹੈ ਗੱਲ।
ਹਾਂਜੀ ਹਾਂਜੀ, ਆ ਹੁਣੇ ਤਾਜੀ ਸੂਈ ਆ ਬਾਈ ਯਾਰ, ਕੋਈ ਔਲ ਊਲ ਨਹੀਂ ਕਰਦੀ ਬਾਈ, ਠੰਡੀ ਸੀਲ ਵੱਛੀ ਆ ਜੀ, ਐ ਨਹੀਂ ਵੀ ਲੱਤਾਂ ਲੁੱਤਾਂ ਮਾਰੂਗੀ।
ਅੱਜ ਜਿਵੇਂ ਗੱਲ ਕਰ ਲਈ ਵੀ ਪਹਿਲਾਂ ਦੇ ਹਿਸਾਬ ਨਾਲ, ਠੀਕ ਹੈ ਗੱਲ।
ਹਾਂਜੀ ਹਾਂ, ਪੂਰੀ ਠੰਡੀ ਸੀਲ ਹੈ ਜੀ, ਮੂੰਹੋਂ ਖੀਰੀ ਆ ਜੀ।
ਮੂੰਹੋਂ ਖੀਰੀ ਆ। ਆ ਖੀਰੀ ਦੇ ਹਿਸਾਬ ਨਾਲ ਯਾਰ ਆਰਡਰ ਉਡਰ ਬਹੁਤ ਬਣਾ ਲਿਆ ਹਨਾ।
ਹਾਂਜੀ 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 ਹਾਂ ਠੰਡੀ ਹੈ ਜੀ, ਠੰਡੀ ਪੂਰੀ ਐ, ਮੰਨ ਕੇ ਚੱਲੋ ਜੀ ਜਿਵੇਂ ਜਵਾਕ ਚੋਈ ਜਾਣ ਜੀ, ਐ ਲੱਤ ਸਾੜ ਵਾਲੀ ਨਹੀਂ ਹੈਗੀ ਜੀ।
ਇਹਦੇ ਹਿਸਾਬ ਨਾਲ ਖੀਰੀ ਆ। ਤੇ ਜਿਹੜਾ ਥਣ ਹੈ, ਆ ਜਿਹੜਾ ਥਣ ਹੈਗਾ, ਥਣ ਵੀ ਟੌਪ ਕੁਆਲਿਟੀ ਦਾ ਲੱਗਿਆ।
ਮੁੱਠੀ ਵਾਲਾ ਥਣ ਲੱਗਿਆ ਬਾਈ ਜੀ।
ਹਾਂ ਲੈ ਧਾਰਾਂ ਦਿਖਾਵਾਂਗੇ ਮਾਰ ਕੇ ਦੀਆਂ।
ਹਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਜੀ, ਕੋਈ ਚੱਕਰ ਨਹੀਂ।
ਲੈ ਸੱਜਣੋ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦੇਣਾ, ਇਹੀ ਜੀ ਗੱਲ ਨਹੀਂ।
ਨਿਆਣਾ ਲਾਓ ਨਾ ਲਾਓ ਕੋਈ ਦਿੱਕਤ ਹੀ ਨਹੀਂ ਬਾਈ,
ਠੀਕ ਹੈ ਗੱਲ। ਚਵਾਈ ਦਾ ਉਹੀ ਗੱਲ ਆ ਵੀ ਪੂਰੀ ਮੋਟੀ ਆ ਹਨਾ।
ਪੂਰੀ ਮੋਟੀ ਬਾਈ,
ਹਾਂ, ਅਗਲਿਆਂ ਚੋਂ ਵੀ ਮਾਰ ਦੋ।
ਕੋਈ ਭੂਰ ਨਹੀਂ ਸਾਰ ਲੈਂਦੇ, ਡਾਂਗ ਵਾਂਗੂ ਚਵਾਈ ਵੜਦੀ ਹੈ।
ਯਾਰ ਚਵਾਈ ਦੇ ਤਾਂ ਸੱਜਣੋ ਤੁਹਾਨੂੰ ਨਾ ਹੱਥ ਲਾਉਣ ਦੀ ਵੀ ਲੋੜ ਨਹੀਂ ਪੈਣੀ, ਆਨਲਾਈਨ ਵੀ ਕਿਸੇ ਸੱਜਣ ਨੇ ਮੰਗਾਉਣੀ ਆ ਬਾਈ ਤੋਂ ਮੰਗਾ ਸਕਦਾ, ਚਵਾਈ ਦੇ ਹੱਥ ਲਾਉਣ ਦੀ ਲੋੜ ਨਹੀਂ। ਤੇ ਮੇਨ ਗੱਲ ਆ ਪੰਜਾਬ ਵਾਲੀ ਗਈ ਤੇ ਲੰਬਾਈ ਲੰਬੂਈ ਵੀ ਬਹੁਤ ਹੈ ਤੇ ਇੱਥੇ ਤੋਂ ਯਾਰ ਫੇਸ ਕੁਆਲਿਟੀ ਵੀ ਬਹੁਤ ਪਿਆਰੀ ਹੈ ਤੇ ਪਿਓਰ ਜਰਸੀ ਚ ਆ ਗਈ ਜੇ ਗੱਲ ਕਰ ਲਈਏ ਬਲੈਕ ਕਲਰ ਚ।
ਹਾਂਜੀ ਹਾਂਜੀ।
ਇਹਦਾ ਰੇਟ ਮਾਦੇ?
ਇਹਦਾ ਰੇਟ ਬਾਈ ਕਰ ਦੇਦਾ ਸੱਠ ਹਜ਼ਾਰ ਜੀ, ਅਠਵੰਜਾ ਹਜ਼ਾਰ ਦੀ ਵੱਛੀ ਦੇ ਦੇਗੀ ਜੀ।
ਇਹ ਦੇ ਦਾਂਗੇ ਕੁੱਲ ਅਠਵੰਜਾ ਹੈ।
ਕੁੱਲ ਕੁੱਲ ਅਠਵੰਜਾ ਹਜ਼ਾਰ ਦੀ ਜੀ।
ਲੈ ਸੱਜਣਾ ਸੁਨਹਿਰੀ ਮੌਕਾ ਹੀ ਆ ਬਾਈ, ਏਦੂ ਮੰਦਾ ਰੇਟ ਤਾਂ ਮੇਰੇ ਹਿਸਾਬ ਨਾਲ ਕਿਤੋਂ ਮਿਲ ਨਹੀਂ ਸਕਦਾ। ਬਾਕੀ ਤੁਸੀਂ ਵੀ ਦੱਸਣਾ ਕਮੈਂਟ ਕਰਕੇ ਜਾਨਵਰ ਸੱਜਣ ਦੇ ਕਿੱਦਾਂ ਦੇ ਨੇ। ਤੇ ਆਹ ਜਰਸੀ ਵੀ ਤੋੜ ਦਿਓ ਜੀ ਹੁਣ ਖੋਲ ਕੇ।
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਇਹ ਦੰਦਾਂ 'ਚ ਕਿਵੇਂ ਮਾਦੇ ਤੋਰੀ ਖੋਲ?
ਇਹ ਛੇ ਦੰਦ ਆ ਪੁੱਤ, ਖੋਲੋ ਪੁੱਤ।
ਇਹ ਆ ਗਈ ਛੇ ਦੰਦ ਆ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ ਬਾਈ, ਕੋਈ ਚੱਕਰ ਨਹੀਂ, ਚਾਹੇ ਜਵਾਕ ਥੱਲੇ ਬੈਠੇ ਜਾਣ ਜੀ।
ਬਾਡੀ ਬੂਡੀ ਸੱਜਣੋ ਇਹਦੀ ਵੀ ਪੂਰੀ ਆ। ਜੇ ਮੈਂ ਗੱਲ ਕਰ ਲਾਂ ਕੋਈ ਛੋਟੇ ਕੱਦ 'ਚ ਨਹੀਂ ਹੈਗੀਆਂ ਜਰਸੀਆਂ, ਵੱਡੇ ਕੱਦ ਕਾਠ ਵਾਲੀਆਂ ਨੇ।
ਹੌਲੀ ਪੁੱਤ ਹੌਲੀ।
ਤੇ ਆਰਡਰ ਉਡਰ ਯਾਰ ਇਹ ਵੀ ਚੰਗਾ ਬਣਾਉਂਦੀ ਆਉਂਦੀ ਆ। ਜੇ ਗੱਲ ਕਰ ਲਾਂ ਇਹ ਕਾ ਇੱਕ ਦਿਨ ਕੱਢ ਦੂੰ ਮਾਦੇ?
ਇਹ ਬਾਈ ਐ ਮੰਨ ਕੇ ਚੱਲੋ ਹਜੇ ਹਫਤਾ ਕੱਢ ਦੂ ਜੀ।
ਇੱਕ ਹਫਤਾ।
ਹਾਂਜੀ, ਭਲੋ ਹੁੰਦਾ ਚੌਵੀ ਪੱਚੀ ਕਿਲੋ ਦੁੱਧ ਕੱਢਿਆ ਪਿਆ ਜੀ ਇਹਦਾ।
ਹਾਂ ਮੋੜ ਲਓ ਇਹਨੂੰ। ਲੈ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਮੇਨ ਗੱਲ ਆ ਫੇਸ ਕੁਆਲਿਟੀ ਵੱਛੀ ਦੀ, ਇਹ ਵੀ ਪਿਓਰ ਪੰਜਾਬ ਵਾਲੀ ਜਰਸੀ ਦੇ ਵਿੱਚ ਆ ਗਈ। ਤੇ ਅਗਲੇ ਬੰਨੇ ਯਾਰ ਜੇ ਗੱਲ ਕਰ ਲਈਏ ਸੱਜਣੋ ਲੇਵੇ ਤੇ ਨਾੜਾਂ ਨੂੜਾਂ ਵੀ ਬਹੁਤ ਨੇ, ਹਲੇ ਪਛਾਣ ਨੂੰ ਬਣਾਉਣਾ ਸ਼ੁਰੂ ਕਰਨਾ ਹਨਾ ਇਹਨੇ।
ਹਾਂਜੀ ਹਾਂਜੀ।
ਹਾਂ ਪਿਛਲੇ ਬੰਨੇ ਨੂੰ ਹਜੇ ਲੇਵਾ ਬਣਾਉਣਾ ਇਹਨੇ ਸਟਾਰਟ ਕਰਨ ਲਾ।
ਹਜੇ ਹਫਤਾ ਦਸ ਦਿਨ ਦੀ ਕੱਚੀ ਆ ਬਾਈ ਇਹ।
ਅਗਲੇ ਬੰਨੇ ਤੁਹਾਨੂੰ ਮੈਂ ਦਿਖਾ ਦੇਣਾ, ਹਲੇ ਕੱਚੀ ਆ, ਕੱਢ ਦੂਗੀ ਦਸ ਦਿਨ ਘੱਟੋ ਘੱਟ, ਹਫਤਾ ਦਸ ਦਿਨ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਕਲਰ ਕੁਲਰ ਵੀ ਬਹੁਤ ਪਿਆਰਾ। ਤੇ ਮੇਨ ਗੱਲ ਆ ਯਾਰ ਫੇਸ ਕੁਆਲਿਟੀ ਵੀ ਵੱਛੀ ਦੀ ਚੰਗੀ ਆ। ਜੇ ਗੱਲ ਕਰ ਲਈਏ ਇਹਦੇ ਮਾਦੇ ਰੁਪਈਏ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਪਚੱਤਰ ਹਜ਼ਾਰ ਕਰਦਾ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਇਹ ਦੇ ਦਾਂਗੇ ਬਹੱਤਰ ਹਜ਼ਾਰ ਦੀ। ਆਹ ਝੋਟੀ ਵੀ ਤੋਰਦੇ ਹੁਣ, ਇਹਦਾ ਕੀ ਸੀਨ ਆ?
ਇਹ ਬਾਈ ਤਾਜੀ ਸੂਈ ਆ ਜੀ, ਦੂਜਾ ਸੂਆ ਜੀ ਝੋਟੀ ਦਾ।
ਅੱਛਾ ਜੀ ਠੀਕ ਹੈ ਗੱਲ।
ਪਹਿਲਾਂ ਨੇ ਕੱਢਿਆ ਹੋਇਆ ਤੇਰਾਂ ਕਿਲੋ ਦੁੱਧ ਜੀ ਇਹਦਾ।
ਆ ਇਹਦਾ ਬੱਚਾ ਸੂਈ ਕਦੋਂ ਆ?
ਹੁਣ ਬੌਲੇ ਚੋਂ ਜਮਾ ਖਾਲੀ ਆ ਜੀ ਇਹ ਤਾਂ, ਹੁਣ ਮੌਕੇ ਤੇ ਤੁਹਾਨੂੰ ਆਏ ਸੀਗੇ ਵੀਡੀਓ ਪਾ ਦਈਏ ਜੀ। ਜਮਾ ਬੌਲੇ ਚੋਂ ਹੁਣ ਵੀ ਖਾਲੀ ਆ ਜੀ, ਹਜੇ ਦੋ ਘੰਟੇ ਹੋਇਆ ਚੋਈ ਨੂੰ ਇਹਨੂੰ।
ਹਾਂ ਤਾਜੀ ਇਹ ਸੂਈ ਆ ਹਨਾ, ਆ ਤਾਜੀ ਹੈ ਬਿਲਕੁਲ।
ਹਾਂਜੀ ਹਾਂਜੀ, ਤਾਜੀ ਸੂਈ ਆ ਜੀ।
ਇੱਥੇ ਤੋਂ ਨਾੜੂਆ ਚੈੱਕ ਕਰ ਲੈਂਦਾ ਖੁੱਲ ਕੇ।
ਹਾਂਜੀ ਹਾਂਜੀ, ਕੱਲ ਸਵੇਰ ਦੀ ਸੂਈ ਪਈ ਆ ਜੀ, ਬੌਲੇ ਚੋਂ ਜਮਾ ਖਾਲੀ ਆ ਤੋਰ ਪੁੱਤੇ ਨੂੰ।
ਆ ਇਸ ਟਾਈਮ ਜੇ ਮੈਂ ਗੱਲਬਾਤ ਕਰ ਲਾਂ ਸੱਜਣੋ, ਬਾਈ ਕਹਿੰਦਾ ਖਾਲੀ ਕਰੀ ਹੋਈ ਆ, ਦੁੱਧ ਨਹੀਂ ਛੱਡਿਆ ਹੋਇਆ ਇਹਦੇ 'ਚ, ਕਿਉਂਕਿ ਇਹਦੀ ਚਵਾਈ ਹੋਈ ਨੂੰ ਦੋ ਢਾਈ ਕੁ ਘੰਟੇ ਹੋਏ ਨੇ ਇਸ ਟਾਈਮ।
ਹਾਂ,
ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਥਣ ਥਨੌਟ ਵੀ ਚੰਗਾ ਲੱਗਿਆ, ਟੌਪ ਕੁਆਲਿਟੀ ਦਾ ਲੱਗਿਆ ਪੂਰਾ। ਤੇ ਹਵਾਨੇ ਦੇ ਸੱਜਣੋ ਇਧਰਲੇ ਬੰਨੇ ਨਾੜਾਂ ਨੂੜਾਂ ਵੀ ਬਹੁਤ ਨੇ। ਜੇ ਗੱਲ ਕਰ ਲਈਏ ਸੂਆ ਹੈਗਾ ਦੂਜਾ, ਇਹਦਾ ਕੀ ਰਿਕਾਰਡ ਜਾ ਰਿਹਾ ਮਾਦੇ ਪਹਿਲਣ ਦਾ?
ਇਹਨੇ ਬਾਈ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਬੌਲਾ ਕੱਢਿਆ ਪਿਆ ਜੀ ਦੁੱਧ, ਆਰਾਮਦਾਰੀ ਨਾਲ ਖੁੱਲਾ ਡੁੱਲੀ ਜੀ।
ਅੱਛਾ ਠੀਕ ਹੈ ਗੱਲ।
ਹੁਣ ਵੀ ਐ ਮੰਨ ਕੇ ਚੱਲੋ ਵੀ ਦੋ ਡੰਗ ਚੋਈ ਆ ਜੀ, ਨੌ ਤੋਂ ਦਸ ਕਿਲੋ ਬੌਲਾ ਤਿਆਰ ਆ ਜੀ।
ਪੰਦਰਾਂ ਸੋਲਾਂ ਪਾ ਦੂ ਬੜੇ ਆਰਾਮ ਨਾਲ।
ਪੰਦਰਾਂ ਸੋਲਾਂ ਆਰਾਮਦਾਰੀ ਨਾਲ ਜੀ। ਐਡੀ ਮੈਂ ਝੋਟੀ ਨਹੀਂ ਜੇ ਪਾ ਸਕਦੀ ਫਿਰ ਤਾਂ ਕਿਹਨੇ ਪਾਉਣਾ ਜੀ।
ਹਾਂ ਤੇ ਕੇਰਾਂ ਹੋਰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਲਿਆ ਇਹਨੂੰ ਕੇਰਾਂ।
ਥਣਾ ਥੁਣਾ ਦਾ ਗੈਪ ਕਮਾ ਦੇ ਪੁੱਤ ਇੱਧਰ ਲਿਆ,
ਹਾਂ ਕੇਰਾਂ ਹੋਰ ਦਵਾ ਦੇ ਗੇੜਾ। ਤੇ ਮੇਨ ਗੱਲ ਆ ਸੱਜਣੋ ਜੇ ਗੱਲਬਾਤ ਕਰ ਲਾਂ ਨਾ ਮੈਂ ਦੀ ਯਾਰ ਵੱਡੀ ਬੁੱਢੀ ਬਹੁਤ ਆ।
ਛੱਡ ਦੇ।
ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਲੰਬਾਈ ਲੰਬੂਈ ਤਾਂ ਉਹੀ ਗੱਲ ਆ, ਟਰੱਕ ਵਾਲਾ ਸਿਸਟਮ ਹੈ, ਜਿਵੇਂ ਟਰੱਕ ਦੀ ਲੰਬਾਈ ਹੁੰਦੀ ਆ ਉੱਤੇ ਤੋਂ ਉੱਤੇ ਤੋਂ ਬਾਡੀ ਬੂਡੀ ਦੇਖ ਸਕਦੇ ਹੋ। ਹਾਂ ਇੱਥੋਂ ਘੁਮਾ ਲਾ ਬਾਈ।
ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਇਹ ਆ ਗਈ ਬੂਰੀ, ਜਿਵੇਂ ਸੱਜਣ ਕਹਿੰਦੇ ਨੇ ਨਾ ਸਾਨੂੰ ਪਿਓਰ ਬੂਰੀ ਚਾਹੀਦੀ ਆ। ਇਹ ਸੱਜਣੋ ਜੇ ਆਪਾਂ ਗੱਲ ਕਰ ਲਈਏ ਪਿਓਰ ਬੂਰੀ ਆ ਗਈ, ਤੇਲੀਆ ਬੂਰੀ ਆ ਗਈ ਜੇ ਗੱਲ ਕਰ ਲਈਏ। ਆ ਲੈ ਚੱਲ ਬਈ ਅੱਗੇ ਨੂੰ। ਇਸ ਟਾਈਮ ਹੈਗੀ ਆ ਬੌਲੇ ਚੋਂ ਖਾਲੀ, ਕਿਉਂਕਿ ਡੰਗ ਤੇ ਆਰਡਰ ਐਨ ਫਸਦੀ ਹੋਊ ਪੂਰੀ, ਹੈ ਨਾ?
ਐ ਫਾਸੇ ਖੜਦੀ ਆ ਬਾਈ। ਹੁਣ ਐ ਮੰਨ ਕੇ ਚੱਲੋ ਵੀ ਨੌ ਤੋਂ ਦਸ ਕਿਲੋ ਬੋਲਾ ਤਿਆਰ ਆ ਜੀ, ਕੱਲ ਤੜਕੇ ਦੀ ਸੂਈ ਆ ਜੀ ਇਹ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਹਾਂ ਲੈ ਇੱਥੇ ਤੋਂ ਸੱਜਣੋ ਨਾੜਾਂ ਨੂੜਾਂ ਬਹੁਤ ਨੇ ਹਵਾਨੇ ਤੇ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਯਾਰ ਜਿਹੜਾ
ਪੂਰਾ ਗੈਬ ਆ ਥਣਾ ਦਾ, ਧਾਰ ਧੂਰ ਚਵਾਈ ਚੂਈ ਦੀ ਬਹੁਤ ਚੰਗੀ ਹੈ ਜੀ, ਠੰਡੀ ਸੀਲ ਆ, ਮੈਂ ਲੱਤਾਂ ਛੜਾਂ ਵਾਲੀ ਵੀ ਨਹੀਂ ਹੈਗੀ ਜੀ।
ਹਾਂ ਥਣ, ਠੀਕ ਹੈ ਗੱਲ।
ਹਾਂਜੀ ਹਾਂਜੀ, ਗਾਈਆਂ ਵਾਲਾ ਕੰਮ ਹੀ ਆ।
ਆ ਗਾਂ ਵਾਲਾ ਸਿਸਟਮ ਹੀ ਹੈ ਇਹਦਾ।
ਹੂੰ
ਇਹਦੇ ਮਾਦੇ ਕਿੰਨੇ ਰੁਪਏ ਲਵਾਂਗੇ?
ਇਹਦੇ ਬਾਈ ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ।
ਆ ਬਾਹਲਾ ਨਹੀਂ ਕਰਦੇ ਰੁਪਈਏ ਬਾਈ ਕਹਿੰਦਾ ਉਨੇ ਕੀ ਲਵਾਂਗੇ,
ਨਾ ਜੈ ਜੈ ਜੀ ਲਵਾਂਗੇ ਬਾਈ, ਜਿੰਨੇ ਦਾ ਮਾਲ ਆ ਜੀ ਉਹਨਾਂ ਦਾ ਮੁੱਲ ਲਵਾਂਗੇ ਜੀ ਆਪਾਂ।
ਜਿੰਨੇ ਰੁਪਈਏ ਇਹ ਓਟ ਦੀ ਆ। ਨੰਬਰ ਬੋਲ ਦਿਓ ਜੀ
ਨੰਬਰ ਨੜਿੰਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿੰਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਲਓ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਧੌਲਾ ਪਿੰਡ ਤੋਂ ਬਾਈ ਮਾਦੇ ਦੇ ਫਾਰਮ ਤੋਂ ਬਣਾਈ ਆ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲਿਆ ਸਕਦੇ ਹੋ। ਤੇ ਬਾਕੀ ਉਦਾਂ ਵੀ ਯਾਰ ਜੇ ਕਿਸੇ ਵੇਚਣ ਵਾਲੇ ਸੱਜਣ ਨੇ ਵੀ ਮਾਲ ਲੈਣਾ ਹੁੰਦਾ, ਕੱਚੀਆਂ ਗਾਵਾਂ ਵੀ ਬਾਈ ਕੋਲੇ ਮਿਲ ਜਾਂਦੀਆਂ ਨੇ ਦਸ ਤੋਂ ਪੰਦਰਾਂ ਦਿਨ ਦੀਆਂ ਕੱਚੀਆਂ, ਤੇ ਤਾਜ਼ੀਆਂ ਸੂਈਆਂ ਵੀ ਹੁੰਦੀਆਂ ਨੇ। ਤੇ ਇੱਧਰ ਮੱਝਾਂ ਦਾ ਸਿਸਟਮ ਵੀ ਆ ਬਾਈ ਕੋਲੇ, ਵਧੀਆ ਲੈਵਲ ਤੇ ਕੰਮ ਕਰਦਾ ਬਾਈ। ਸੰਪਰਕ ਬਾਈ ਨਾਲ ਕਰ ਸਕਦੇ ਹੋ ਜਿਹੜੇ ਸੱਜਣ ਨੇ ਜਾਨਵਰ ਲੈਣਾ। ਧੰਨਵਾਦ ਜੀ।